Guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜ੍ਹਾ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਛੱਬੀ, ਦਿਨ ਹੈਗਾ ਵੀਰਵਾਰ ਆ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਹੋਲਸੇਲ ਦਾ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ, ਤੇ ਥੋੜਾ ਜਿਹਾ ਮੌਸਮ ਵੀ ਖਰਾਬ ਆ ਜੀ ਅੱਜ। ਚਲੋ ਆਪਾਂ ਕਰਦੇ ਹਾਂ ਗੱਲਬਾਤ। ਤੇ ਇੱਕ ਨਾ ਜੀ ਆਪਣੀ ਵੀਡੀਓ ਨੂੰ ਤੁਸੀਂ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਜੀ। ਚਲੋ ਆਪਾਂ ਕਰੀਏ ਗੱਲਬਾਤ ਸਬਜ਼ੀਆਂ ਬਾਰੇ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਕੀ ਭਾਅ ਰਿਹਾ ਜੀ ਸਬਜ਼ੀਆਂ ਦਾ। ਤੋਂ ਆਪਾਂ ਕਰਦੇ ਹਾਂ ਗੱਲਬਾਤ ਵੀ ਸਬਜ਼ੀਆਂ ਦਾ ਅੱਜ ਦਾ ਕੀ ਭਾਅ ਰਿਹਾ ਜੀ ਸਬਜ਼ੀਆਂ ਦਾ, ਤੇ ਆਪਾਂ ਹੋਲਸੇਲ ਦੇ ਰੇਟਾਂ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੁਇੰਟਲ ਦਾ ਜੀ ਇਹ ਅੱਜ ਦਾ। ਠੀਕ ਹੈ ਜੀ, ਇਹ ਕੁਇੰਟਲਾਂ ਦਾ ਭਾਅ ਜੀ ਅੱਜ ਦਾ ਇਹ ਭਿੰਡੀ ਦਾ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਵੱਡੇ ਗਵਾਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬਾਈ ਆਪਾਂ ਹਰਪ੍ਰੀਤ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੱਦੂ ਦਾ ਕੀ ਭਾਅ ਰਿਹਾ ਜੀ, ਤੇ ਹਰੀ ਮਿਰਚ ਬਾਰੇ ਵੀ ਗੱਲਬਾਤ ਕਰਦੇ ਹਾਂ ਜੀ, ਬੈਂਗਣੀ ਬਾਰੇ ਵੀ। ਠੀਕ ਹੈ ਜੀ ਆਪਾਂ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਦਸ ਰੁਪਏ ਦਾ ਭਾਅ ਜੀ ਬੈਂਗਣੀ ਦਾ, ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਰੁਪਏ ਦਾ ਭਾਅ ਜੀ ਬੰਦ ਗ੍ਰੇਡ ਦਾ ਅੱਜ ਦਾ ਕੱਦੂ ਦਾ ਜੀ। ਠੀਕ ਹੈ ਜੀ, ਇਹ ਬਾਈ ਹਰਪ੍ਰੀਤ ਹੋਰਾਂ ਕੋਲੇ ਆ ਕੱਦੂ ਜੀ, ਵੀਹ ਰੁਪਏ ਦਾ ਭਾਅ ਜੀ ਇਹ ਗ੍ਰੇਡ ਦਾ। ਹਾਂਜੀ ਦੋਸਤੋ, ਬੂਟਾਂ ਦਾ ਭਾਅ ਹੈਗਾ ਜੀ ਸੱਤ ਰੁਪਏ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਬੂਟਾਂ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਬੰਦ ਗ੍ਰੇਟਾਂ ਦਾ ਭਾਅ ਹੁੰਦਾ ਜੀ ਇਹ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਹੋਰਾਂ ਨਾਲ ਵੀ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ ਜੀ ਕੱਦੂਆਂ ਦਾ। ਚਲੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ। ਹੋਰ ਬਾਈ ਹੈਰੀ ਕਿਵੇਂ, ਠੀਕ ਆ ਬਾਈ?
ਵਧੀਆ ਬਾਈ।
ਵਧੀਆ ਕਾਇਮ ਆ?
ਜਮਾ ਓਕੇ ਆ।
ਤੇ ਚਲੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਕੱਦੂਆਂ ਦਾ। ਕਾਇਮ ਆ ਵੱਡੇ ਭਾਈ ਤੂੰ?
ਵਧੀਆ ਬਾਈ, ਵਧੀਆ।
ਵਧੀਆ। ਕੱਦੂ ਕੀ ਭਾਅ ਚੱਲੀ ਜਾਂਦਾ ਅੱਜ ਆਪਣਾ?
ਕੱਦੂ ਤੇਤੀ ਪੈਂਤੀ।
ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ, ਪੂਰੇ ਵਧੀਆ ਕੱਦੂ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਵਧੀਆ ਕੁਆਲਿਟੀ ਵਾਲੇ ਦਾ ਭਾਅ ਜੀ ਇਹ, ਜਾਲ ਵਾਲੇ ਕੱਦੂ ਦਾ ਪੂਰਾ ਵਧੀਆ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਦਸ ਰੁਪਿਆਂ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਬੰਦ ਲਿਫਾਫੇ ਦਾ ਜੀ ਅੱਜ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਬੰਦ ਲਿਫਾਫਿਆਂ ਦਾ ਭਾਅ ਹੁੰਦਾ ਜੀ। ਠੀਕ ਹੈ ਜੀ ਇਹ।
ਚੱਕ ਲੈ ਬਾਈ, ਚੱਕ ਲੈ।
ਹਾਂਜੀ ਦੋਸਤੋ, ਪੱਤ ਗੋਭੀ ਦਾ ਹੈਗਾ ਜੀ ਭਾਅ ਅੱਜ ਦਾ ਪੰਦਰਾਂ ਰੁਪਏ ਦਾ ਭਾਅ ਜੀ ਬੰਦ ਪੱਤ ਗੋਭੀ ਦਾ ਭਾਅ ਜੀ ਬੰਦ ਲਿਫਾਫਿਆਂ ਦਾ ਜੀ ਅੱਜ ਦਾ।
ਠੀਕ ਹੈ ਜੀ।
ਕੱਟ ਕੁੱਟ ਦਿਆਂਗੇ ਦਸਾਂ ਦਾ ਤਾਂ ਆਪਾਂ ਕੱਟ ਕੁੱਟ ਹੀ ਦੇਵਾਂਗੇ।
ਹਾਂਜੀ ਦੋਸਤੋ, ਬਾਈ ਹੈਰੀ ਕੋਲੇ ਜੀ ਆਲੂਆਂ ਦਾ ਗੱਟੇ ਵੀ ਆ ਗਏ ਜੀ ਬਾਈ ਹੋਰਾਂ ਕੋਲੇ। ਜੇ ਕਿਸੇ ਨੂੰ ਲੋੜ ਆ ਤਾਂ ਗੱਟੇ ਆਲੂ ਵੀ ਲਿਜਾ ਸਕਦਾ ਜੀ ਬਾਈ ਹੋਰੀ, ਜੇ ਕਿਸੇ ਨੇ ਲੈਣਾ ਜੀ ਕਿਸੇ ਨੇ। ਠੀਕ ਹੈ ਜੀ। ਇਹ ਬੰਦ ਗੱਟਿਆਂ ਦਾ ਭਾਅ ਦੱਸਦਾ ਤੁਹਾਨੂੰ ਅੱਜ ਦਾ ਕੀ ਭਾਅ ਜੀ ਆਲੂਆਂ ਦਾ। ਕੀ ਭਾਅ ਆਲੂਆਂ ਦਾ ਵੀਰੇ ਅੱਜ?
ਸਾਢੇ ਚਾਰ ਸੌ ਦਾ।
ਹਾਂਜੀ ਦੋਸਤੋ, ਸਾਢੇ ਚਾਰ ਸੌ ਦਾ ਆਲੂ ਦਾ ਭਾਅ ਜੀ ਗੱਟੇ ਦਾ ਜੀ ਇਹ ਬੰਦ ਦਾ, ਤੇ ਪੰਜਾਹ ਕਿਲੋ ਹੁੰਦਾ ਗੱਟੇ। ਜੇ ਕਿਸੇ ਨੇ ਲੈਣਾ ਜੀ ਸਾਢੇ ਚਾਰ ਸੌ ਦਾ ਭਾਅ ਹੀ ਮਿਲ ਜੂਗਾ ਜੀ ਗੱਟੇ ਦਾ। ਆਪਾਂ ਨੰਬਰ ਵੀ ਦੇਵਾਂਗੇ ਤੁਹਾਨੂੰ ਜੀ, ਤੇ ਨੰਬਰ ਤੇ ਵੀ ਗੱਲ ਕਰ ਸਕਦੇ ਹੋ ਬਾਈ ਹੈਰੀ ਨਾਲ ਜੇ ਆਲੂ ਕਿਸੇ ਨੇ ਲੈਣਾ ਜੀ।
ਨਹੀਂ ਯਾਰ।
ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਤੋਰੀ ਦਾ ਭਾਅ ਹੈਗਾ ਜੀ ਤੀਹ ਰੁਪਏ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ ਤੋਰੀ ਦਾ ਜੀ।
ਲੈ ਕੇ ਜਾਣੇ ਹੁੰਦੇ ਆ ਨਾ ਫਿਰ ਛੇਤੀ ਵੱਡੇ ਵੱਡੇ।
ਹਾਂਜੀ ਦੋਸਤੋ, ਸੈਚਰੀ ਦਾ ਭਾਅ ਹੈਗਾ ਜੀ, ਛੋਟੀ ਸੈਚਰੀ ਦਾ ਭਾਅ ਹੈਗਾ ਪੰਜ ਰੁਪਏ ਦਾ ਭਾਅ ਹੁੰਦਾ ਜੀ। ਜੇ ਵਧੀਆ ਵੱਡੀ ਕੁਆਲਿਟੀ ਦਾ ਸੈਚਰੀ ਲੈਣੀ ਹੁੰਦੀ ਹੈ ਤਾਂ ਪੰਜ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਹੁੰਦਾ ਜੀ ਸੈਚਰੀ ਦਾ ਜੀ ਅੱਜ ਦਾ। ਠੀਕ ਹੈ ਜੀ। ਇਹ ਕੁਇੰਟਲਾਂ ਦਾ ਭਾਅ ਜੀ ਇਹ ਅੱਜ ਦਾ। ਹਾਂਜੀ ਦੋਸਤੋ, ਚਿੱਬੜ ਦਾ ਭਾਅ ਹੋ ਗਿਆ ਜੀ ਪੱਚੀ ਰੁਪਏ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਚਿੱਬੜ ਦਾ ਜੀ ਅੱਜ ਦਾ। ਠੀਕ ਹੈ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਚਿੱਬੜ ਦਾ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ। ਇਹ ਪੱਕੀ ਚੌਲੇ ਦਾ ਭਾਅ ਜੀ ਦਾਣੇ ਵਾਲੇ ਅੱਜ ਦਾ ਜੀ। ਹਾਂਜੀ ਦੋਸਤੋ, ਵੇਟ ਕਰੇਲਿਆਂ ਦਾ ਭਾਅ ਹੈਗਾ ਜੀ ਅੱਜ ਦਾ ਅੱਸੀ ਰੁਪਏ ਦਾ ਭਾਅ ਜੀ, ਕੁਇੰਟਲਾਂ ਦਾ ਭਾਅ ਹੁੰਦਾ ਜੀ ਇਹਨਾਂ ਦਾ। ਠੀਕ ਹੈ ਜੀ। ਇਹ ਕਿਲੋ ਦਾ ਭਾਅ ਨਹੀਂ ਹੈਗਾ, ਅੱਸੀ ਰੁਪਏ ਕਿਲੋ ਦੇ ਭਾਅ ਨਾਲ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ ਵੇਟ ਕਰੇਲਿਆਂ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਛੋਟੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ, ਛੋਟੇ ਗਵਾਰੇ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਕਿਲੋ ਦਾ ਭਾਅ ਜੀ ਇਹ।
ਉਹਦੇ ਨਾਲ ਮਿਲਦਾ।
ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ, ਕੱਚੇ ਚੌਲੇ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਗੁੱਟੀ ਦਾ ਜੀ ਦਰਜਨ ਦਾ ਭਾਅ ਹੈਗਾ ਡੇਢ ਸੌ ਰੁਪਏ ਦਾ ਦਰਜਨ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ। ਠੀਕ ਹੈ ਜੀ। ਤੇ ਚਲਾਈ ਵਾਲੇ ਸਾਗ ਦਾ ਭਾਅ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਚਲਾਈ ਵਾਲੇ ਸਾਗ ਦਾ ਜੀ ਅੱਜ ਦਾ। ਇਹ ਵੀ ਸੌ ਰੁਪਏ ਦਾ ਭਾਅ ਜੀ ਦਰਜਨ ਦਾ ਜੀ ਇਹ। ਉਹ ਤੋਰੀ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ। ਠੀਕ ਹੈ ਜੀ। ਤੇ ਆਪਾਂ ਬਾਈ ਪੇਠੇ ਦਾ ਕੀ ਭਾਅ ਚੱਲੀ ਜਾਂਦਾ ਸਾਡਾ? ਪੇਠੇ ਦਾ ਕੀ ਭਾਅ ਚੱਲੀ ਜਾਂਦਾ? ਹਾਂਜੀ ਦੋਸਤੋ, ਪੱਕੇ ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਚਾਰ ਤੋਂ ਲੈ ਕੇ ਪੰਜ ਰੁਪਏ ਤੱਕ ਦਾ ਭਾਅ ਜੀ ਪੱਕੇ ਪੇਠੇ ਦਾ ਜੀ ਅੱਜ ਦਾ। ਠੀਕ ਹੈ ਜੀ। ਆਪਾਂ ਵਧੀਆ ਪੇਠਾ ਵੀ ਦਿਖਾਉਂਦੇ ਆ ਵੀ ਪੇਠੇ ਦਾ ਵਧੀਆ ਦਾ ਕੀ ਭਾਅ ਰਹਿੰਦਾ ਜੀ। ਹਾਂਜੀ ਦੋਸਤੋ, ਲੋਕਲ ਟਮਾਟਰ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ ਦਾ ਭਾਅ ਜੀ ਲੋਕਲ ਟਮਾਟਰ ਦਾ ਜੀ, ਬੰਦ ਗ੍ਰੇਟਾਂ ਦਾ ਭਾਅ ਜੀ ਇਹ। ਸ਼ਿਮਲੇ ਵਾਲੇ ਦਾ ਭਾਅ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਸ਼ਿਮਲੇ ਵਾਲੇ ਦਾ ਜੀ। ਠੀਕ ਹੈ ਜੀ। ਆਪਾਂ ਤੁਹਾਨੂੰ ਦੋਨਾਂ ਦੇ ਭਾਅ ਦੱਸਤੇ ਵੀ ਅੱਜ ਦਾ ਕੀ ਭਾਅ ਰਿਹਾ ਜੀ।
ਹਾਂਜੀ ਦੋਸਤੋ, ਵਧੀਆ ਕੁਆਲਿਟੀ ਦਾ ਭਾਅ ਹੈਗਾ ਪੇਠੇ ਦਾ ਜੀ, ਸੱਤ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਇਹ। ਠੀਕ ਹੈ ਜੀ, ਇਹ ਬੰਦ ਲਿਫਾਫੇ ਦਾ ਭਾਅ ਹੁੰਦਾ ਪੇਠੇ ਦਾ ਜੀ ਇਹ। ਹਾਂਜੀ ਦੋਸਤੋ, ਰਾਮ ਕੇਲੇ ਦਾ ਭਾਅ ਹੈਗਾ ਜੀ, ਚਾਰੀ ਅੰਬ ਦਾ ਹੈਗਾ ਜੀ ਭਾਅ ਅੱਜ ਦਾ ਪੰਜਾਹ ਰੁਪਏ ਦਾ ਭਾਅ ਜੀ, ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਇਹਨਾਂ ਦਾ। ਹਾਂਜੀ ਦੋਸਤੋ, ਗੱਟੇ ਵਾਲੇ ਦਾ ਭਾਅ ਹੈਗਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਚਾਰੀ ਅੰਬ ਦਾ ਜੀ ਅੱਜ ਦਾ। ਠੀਕ ਹੈ ਜੀ, ਥੋੜਾ ਜਿਹਾ ਅੰਬ ਦਾ ਭਾਅ ਹੋ ਗਿਆ ਤੇਜ਼ ਤੇ ਅੱਜ ਦਾ ਭਾਅ ਜੀ ਚਾਰੀ ਅੰਬ ਦਾ ਇਹ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ, ਪੰਦਰਾਂ ਦਾ ਭਾਅ ਜੀ ਇਹ ਕਿਲੋ ਦਾ। ਇਹ ਕੁਆਂਟਲਾਂ ਦਾ ਭਾਅ ਜੀ ਇਹਨਾਂ ਦਾ। ਬੈਂਗਣੀ ਦਾ ਇਹਦਾ ਵੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਹੁੰਦਾ ਇਕੱਠੇ ਦਾ ਭਾਅ ਜੀ ਇਹ ਅੱਜ ਦਾ ਜੀ। ਹਾਂਜੀ ਦੋਸਤੋ, ਕੁੱਲੂ ਵਾਲੀ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ। ਕੁੱਲੂ ਵਾਲੀ ਗੋਭੀ, ਕੁੱਲੂ ਮਨਾਲੀ ਵਾਲੀ ਗੋਭੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਅੱਜ ਦਾ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਨਿੰਬੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਪੈਂਹਠ ਰੁਪਏ ਦਾ ਭਾਅ ਜੀ, ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ। ਇਹ ਵੀ ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਭਾਅ ਜੀ। ਇਹ ਬੰਦ ਬੰਦ ਲਿਫਾਫਿਆਂ ਦਾ ਭਾਅ ਹੁੰਦਾ ਜੀ, ਕਾਊਂਟਰ ਦਾ ਅੱਜ ਦਾ ਭਾਅ ਜੀ ਇਹ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਹੈ ਜੀ, ਬ- ਕੁਆਂਟਲਾਂ ਦਾ ਭਾਅ ਹੁੰਦਾ ਜੀ, ਵੀਹ ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਲੋ ਕੁਆਲਿਟੀ ਤੋਂ ਲੈ ਕੇ ਹਾਈ ਕੁਆਲਿਟੀ ਤੱਕ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ, ਕਿਲੋ ਦਾ ਭਾਅ ਜੀ ਇਹ। ਠੀਕ ਹੈ ਜੀ, ਬੰਦ ਲਿਫਾਫਿਆਂ ਦਾ ਭਾਅ ਹੁੰਦਾ ਜੀ ਅੱਜ ਦਾ ਇਹ। ਚਲੋ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰੀਏ ਜਾ ਕੇ ਜੀ ਬੰਦ ਗ੍ਰੇਡਾਂ ਦਾ ਅੱਜ ਦਾ ਕੀ ਭਾਅ ਜੀ ਫਰੂਟ ਦਾ। ਉਹ ਸਫੈਦੇ ਅੰਬ ਦਾ ਭਾਅ ਹੈਗਾ ਜੀ, ਵਧੀਆ ਕੁਆਲਿਟੀ ਦਾ ਭਾਅ ਹੈਗਾ ਜੀ ਪੈਂਹਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਜੀ ਇਹ। ਤੇ ਵਧੀਆ ਕੁਆਲਿਟੀ ਵਾਲੇ ਦਾ ਭਾਅ ਜੀ ਸਫੈਦੇ ਅੰਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲੀਚੀ ਦਾ ਭਾਅ ਹੈਗਾ ਜੀ ਬੰਦ ਗ੍ਰੇਡ ਦਾ ਅੱਜ ਇੱਕ ਸੌ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਲੀਚੀ ਦਾ, ਬੰਦ ਗ੍ਰੇਡ ਦਾ ਭਾਅ ਜੀ ਲੀਚੀ ਦਾ ਅੱਜ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਲੀਚੀ ਦਾ, ਪੂਰੀ ਵਧੀਆ ਸੁਪਰ ਲੀਚੀ ਦਾ ਭਾਅ ਜੀ ਅੱਜ ਦਾ।
ਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਜੀ ਇਹ। ਤੇ ਲੋ ਕੁਆਲਿਟੀ ਤੋਂ ਲੈ ਕੇ ਵਧੀਆ ਕੁਆਲਿਟੀ ਤੱਕ ਦਾ ਭਾਅ ਜੀ ਅੱਜ ਦਾ ਜੀ। ਇਹ ਆਲੂ ਬੁਖਾਰਿਆਂ ਦਾ ਭਾਅ ਜੀ ਅੱਜ ਦਾ ਬੰਦ ਗ੍ਰੇਡ ਦਾ ਪੰਤਾਲੀ ਤੋਂ ਲੈ ਕੇ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਇਹਦਾ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ।
ਬਹੁਤ ਵਧੀਆ, ਇੱਕੋ ਹੀ ਰਹਿ ਗਿਆ ਹੈ, ਪੰਜਾਹ ਰੁਪਏ ਵਿੱਚ।
ਠੀਕ ਹੈ ਜੀ। ਨਿੰਬੂ ਗੋਸੇ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਆ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਵਧੀਆ ਕੁਆਲਿਟੀ ਤੱਕ ਦਾ ਭਾਅ, ਤੇ ਆਪਾਂ ਲੋ ਕੁਆਲਿਟੀ ਦਾ ਵੀ ਦੱਸਾਂਗੇ ਅੱਜ ਦਾ ਕੀ ਭਾਅ ਰਿਹਾ ਜੀ। ਠੀਕ ਹੈ ਜੀ, ਵੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਰਿਹਾ ਜੀ ਦਸਹਿਰੀ ਅੰਬ ਦਾ ਜੀ, ਬੰਦ ਗ੍ਰੇਟਾਂ ਦਾ ਭਾਅ ਜੀ ਅੱਜ ਦਾ ਦਸਹਿਰੀ ਅੰਬਾਂ ਦਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਚੌਸੇ ਅੰਬ ਦਾ ਭਾਅ ਹੈਗਾ ਜੀ ਚਾਲੀ ਰੁਪਏ ਦਾ ਭਾਅ ਨੈਟ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ ਇਹ ਜੀ। ਹਾਂਜੀ ਦੋਸਤੋ, ਸਪੈਦੇ ਅੰਬ ਦਾ ਭਾਅ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਸਪੈਦੇ ਅੰਬ ਦਾ ਜੀ ਅੱਜ ਦਾ ਜੀ ਇਹ। ਇਹ ਵੀ ਬੰਦ ਗ੍ਰੇਟਾਂ ਦਾ ਭਾਅ ਜੀ ਸਪੈਦੇ ਅੰਬ ਦਾ ਜੀ ਅੱਜ ਦਾ। ਦੋਸਤੋ, ਤੋਤੇ ਅੰਬ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਤੋਤੇ ਅੰਬ ਦਾ ਜੀ ਅੱਜ ਦਾ। ਠੀਕ ਹੈ ਜੀ। ਦੋਸਤੋ, ਸੁਪਰ ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਅਠੱਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਇਹ। ਇਹ ਵਧੀਆ ਕੁਆਲਿਟੀ ਵਾਲੇ ਦਾ ਕੇਲੇ ਦਾ ਭਾਅ ਜੀ ਅੱਜ ਦਾ ਅਠੱਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ, ਬੰਦ ਗ੍ਰੇਡ ਦਾ ਭਾਅ ਜੀ ਇਹ ਅੱਜ ਦਾ ਹੋਲਸੇਲ ਦਾ ਰੇਟ ਆ ਜੀ ਇਹ। ਦੋਸਤੋ, ਆਪਾਂ ਜਤਿੰਦਰ ਫਰੂਟ ਕੰਪਨੀ ਕੋਲੇ ਖੜੇ ਹਾਂ ਬਾਈ ਹੋਰਾਂ ਕੋਲੇ। ਆਪਾਂ ਹੋਲਸੇਲ ਦੇ ਰੇਟ ਆਪਾਂ ਸੇਬਾਂ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਸੇਬ ਦਾ ਅੱਜ ਦਾ ਕੀ ਭਾਅ ਰਿਹਾ ਤੇ ਨਾਰਾਂ ਦਾ ਜੀ। ਠੀਕ ਹੈ ਜੀ, ਨਾਰਾਂ ਦਾ ਭਾਅ ਹੈਗਾ ਜੀ, ਡੱਬੇ ਬੰਦ ਦਾ ਭਾਅ ਹੈਗਾ ਜੀ ਅੱਜ ਦਾ ਚੌਦਾਂ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਵਧੀਆ ਕੁਆਲਿਟੀ ਦਾ ਭਾਅ ਜੀ ਇਹ। ਤੇ ਦਸ ਸਾਢੇ ਦਸ ਕਿਲੋ ਹੁੰਦਾ ਜੀ ਨਾਰਾਂ ਦਾ ਡੱਬੇ ਦੇ ਵਿੱਚ ਬੰਦ ਹੁੰਦਾ ਜੀ, ਨਾਰਾਂ ਦਾ ਵਜਨ ਹੁੰਦਾ ਜੀ ਸਾਢੇ ਦਸ ਕਿਲੋ ਦਾ ਵਜਨ ਹੁੰਦਾ ਜੀ ਇਹਦੇ ਵਿੱਚ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ ਅੱਜ ਦਾ ਇੱਕੀ ਸੌ ਤੋਂ ਲੈ ਕੇ ਬਾਈ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ। ਇਹ ਬੰਦ ਡੱਬਿਆਂ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਭਾਅ ਹੈਗਾ ਜੀ, ਡੱਬੇ ਬੰਦ ਦਾ ਭਾਅ ਹੈਗਾ ਜੀ ਅੱਠ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਇਹ। ਹਾਂਜੀ ਦੋਸਤੋ, ਵੀਹ ਪੀਸ ਹੁੰਦੇ ਜੀ ਇਹਦੇ ਵਿੱਚ ਬੰਦ ਡੱਬੇ ਦੇ ਵਿੱਚ, ਅੱਠ ਸੌ ਰੁਪਏ ਦਾ ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਆੜੂ ਦਾ ਭਾਅ ਹੈਗਾ ਜੀ ਪੰਜ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਆੜੂ ਦਾ ਜੀ। ਹੈਲੋ ਜੀ ਦੋਸਤੋ, ਨਾਰੀਅਲ ਦਾ ਭਾਅ ਹੈਗਾ ਜੀ ਬੰਦ ਲਿਫਾਫੇ ਦਾ, ਇਹਦੇ ਵਿੱਚ ਹੁੰਦੇ ਆ ਦਸ ਪੀਸ ਹੁੰਦੇ ਆ, ਇਸ ਦਾ ਭਾਅ ਹੈਗਾ ਜੀ ਅੱਜ ਦਾ ਸੱਤ ਸੌ ਵੀਹ ਰੁਪਏ ਦਾ ਭਾਅ ਜੀ ਬੰਦ ਲਿਫਾਫੇ ਆ ਜੀ, ਦਸ ਪੀਸ ਹੁੰਦੇ ਜੀ ਨਾਰੀਅਲ ਦੇ ਵਿੱਚ ਜੀ। ਠੀਕ ਹੈ ਜੀ, ਲਿਫਾਫੇ ਦੇ ਵਿੱਚ ਪੈਕ ਕੀਤੇ ਹੁੰਦੇ ਆ ਦਸ ਪੀਸ ਜੀ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਇੱਕ ਹਜ਼ਾਰ ਪੰਜਾਹ ਦਾ ਭਾਅ ਜੀ ਮਸੰਮੀ ਦਾ ਜੀ। ਠੀਕ ਹੈ ਜੀ, ਵੀਹ ਕਿਲੋ ਦਾ weight ਹੁੰਦਾ ਜੀ ਮਸੰਮੀ ਦਾ ਗੱਟੇ ਦੇ ਵਿੱਚ ਜੀ, ਅੱਜ ਦਾ ਭਾਅ ਜੀ ਮਸੰਮੀ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਪੈਂਤੀ ਰੁਪਏ ਦਾ ਭਾਅ ਪਾਈਨਐਪਲ ਦਾ ਜੀ ਇਹ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਪਾਈਨਐਪਲ ਦਾ ਜੀ।
ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਪਪੀਤੇ ਦਾ। ਉਹ ਜਾਮਣਾ ਦਾ ਭਾਅ ਹੈਗਾ ਜੀ ਅੱਜ ਦਾ, ਪੰਜੇ ਗ੍ਰੇਡਾਂ ਦਾ ਭਾਅ ਹੈਗਾ ਜੀ ਬੋਲੀ ਦਾ ਸੌ ਰੁਪਏ ਦਾ ਭਾਅ ਜੀ ਜਾਮਣਾ ਦਾ ਜੀ ਅੱਜ ਦਾ। ਠੀਕ ਹੈ ਜੀ, ਬੋਲੀ ਦੇ ਭਾਅ ਜੀ ਇਹ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਜਾਮਣਾ ਦਾ ਬੋਲੀ ਦਾ ਜੀ। ਇਹ ਬੰਦ ਗ੍ਰੇਟਾਂ ਦਾ ਭਾਅ ਜੀ ਪੰਜਾਂ ਦਾ। ਆਪਾਂ ਬਾਬੂ ਜੀ ਨਾਲ ਕਰਦੇ ਹਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਹੈ ਜੀ ਆਲੂਆਂ ਦਾ, ਤੇ ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ ਜੀ ਬੰਦ ਗੱਟਿਆਂ ਦਾ। ਦੋਸਤੋ, ਡਾਇਮੰਡ ਆਲੂ ਦਾ ਭਾਅ ਹੈਗਾ ਜੀ ਅੱਜ ਦਾ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਆਪਾਂ ਲਾਲ ਆਲੂ ਵੀ ਦੱਸਦੇ ਹਾਂ ਵੀ ਅੱਜ ਦਾ ਲਾਲ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ। ਠੀਕ ਹੈ ਜੀ, ਇੱਧਰ ਦਾ ਲਾਲ ਆਲੂ ਦਾ ਭਾਅ ਹੈਗਾ ਜੀ ਪੰਜ ਸੌ ਰੁਪਏ ਦਾ ਭਾਅ ਜੀ ਲਾਲ ਆਲੂ ਦਾ ਗੱਟੇ ਦਾ ਜੀ ਅੱਜ ਦਾ। ਠੀਕ ਹੈ ਜੀ, ਲਾਲ ਆਲੂ ਦਾ ਭਾਅ ਜੀ ਇਹ ਅੱਜ ਦਾ। ਜੇ ਕਿਸੇ ਨੇ ਲੈਣਾ ਪੰਜ ਸੌ ਰੁਪਏ ਦਾ ਗੱਟੇ ਦਾ ਭਾਅ ਜੀ ਅੱਜ ਦਾ, ਇਹ ਬੰਦ ਗੱਟਿਆਂ ਦਾ ਭਾਅ ਜੀ ਆਲੂ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ, ਤੇ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ ਜੀ ਬੰਦ ਗੱਟਿਆਂ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਗੱਡੀ ਵਾਲੇ ਦਾ ਪਿਆਜ਼ ਦਾ ਕੀ ਭਾਅ ਰਿਹਾ ਜੀ। ਗੱਡੀ ਵਾਲੇ ਦਾ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ?
ਪਿਆਜ਼ ਗੱਡੀ ਵਾਲਾ ਵੀਰੇ ਵਿਕ ਰਿਹਾ ਬਾਰਾਂ ਰੁਪਏ ਤੋਂ ਤੇਰਾਂ ਚੌਦਾਂ ਰੁਪਏ।
ਬਾਰਾਂ ਰੁਪਈਆਂ ਤੋਂ ਲੈ ਕੇ ਤੇਰਾਂ ਚੌਦਾਂ ਰੁਪਏ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਬੰਦ ਗੱਟੇ ਦਾ ਭਾਅ ਜੀ। ਪੂਰਾ ਵਧੀਆ ਸਿਰੇ ਦਾ ਪਿਆਜ਼ ਆ ਜੀ ਇਹ। ਠੀਕ ਹੈ ਜੀ, ਸੁੱਕਾ ਪਿਆਜ਼ ਆ ਜੀ ਪੂਰਾ ਵਧੀਆ। ਹਾਂਜੀ ਦੋਸਤੋ, ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਲਾਲ ਪਿਆਜ਼ ਦਾ ਕੀ ਭਾਅ ਹੈ ਜੀ ਅੱਜ ਦਾ। ਲਾਲ ਪਿਆਜ਼ ਦਾ ਕੀ ਭਾਅ ਚੱਲੀ ਜਾਂਦਾ ਜੀ?
ਆ ਵੀਰੇ ਬਾਰਾਂ ਤੇਰਾਂ ਰੁਪਏ ਵਿਕ ਰਿਹਾ ਪਿਆਜ਼।
ਹਾਂਜੀ, ਬਾਰਾਂ ਤੇਰਾਂ ਰੁਪਏ ਦਾ ਭਾਅ ਜੀ ਬੰਦ ਗੱਟਿਆਂ ਦਾ ਭਾਅ ਜੀ ਇਹਨਾਂ ਦਾ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ ਅੱਜ ਦਾ ਭਾਅ ਜੀ ਬਰਨਾਲਾ ਮੰਡੀ ਦਾ ਜੀ ਇਹ। ਠੀਕ ਹੈ ਜੀ, ਬਾਰਾਂ ਤੇਰਾਂ ਰੁਪਏ ਦਾ ਭਾਅ ਜੀ, ਸੁੱਕਾ ਪਿਆਜ਼ ਆ ਪੂਰਾ ਵਧੀਆ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਐਮਪੀ ਵਾਲੇ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਕਿ ਐਮਪੀ ਵਾਲੇ ਪਿਆਜ਼ ਦਾ ਕੀ ਭਾਅ ਚੱਲ ਰਿਹਾ, ਕੀ ਭਾਅ ਚੱਲ ਰਿਹਾ?
ਉਹ ਐਵਰੇਜ ਕੁਆਲਿਟੀ ਮਾਲ ਪੰਦਰਾਂ ਸੋਲਾਂ ਰੁਪਏ ਵਿਕ ਰਹੀ ਹੈ ਬਾਈ ਐਮਪੀ ਦੀ।
ਹਾਂਜੀ ਦੋਸਤੋ, ਪੂਰਾ ਵਧੀਆ ਸੁੱਕਾ ਪਿਆਜ਼ ਹੋਊ ਐਮਪੀ ਵਾਲੇ ਦਾ ਜੀ। ਠੀਕ ਹੈ ਜੀ, ਤੇ ਪੰਦਰਾਂ ਸੋਲਾਂ ਰੁਪਏ ਦਾ ਭਾਅ ਜੀ ਇਹਦਾ ਐਮਪੀ ਵਾਲੇ ਪਿਆਜ਼ ਦਾ ਜੀ ਅੱਜ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਨਾਸਕ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਨਾਲ ਵੀ ਅੱਜ ਦਾ ਕੀ ਭਾਅ ਹੈ ਜੀ। ਨਾਸਕ ਦਾ ਕੀ ਭਾਅ ਹੈ ਜੀ ਅੱਜ?
ਨਾਸਿਕ ਦੀ ਸੁਪਰ ਕੁਆਲਿਟੀ ਵੀਰੇ ਤੇਈ ਚੌਵੀ ਰੁਪਏ ਵਿਕ ਰਹੀ ਹੈ।
ਹਾਂਜੀ ਦੋਸਤੋ, ਤੇਈ ਚੌਵੀ ਰੁਪਏ ਦਾ ਭਾਅ ਜੀ, ਸੁੱਕਾ ਵਧੀਆ ਪਿਆਜ਼ ਆ ਜੀ ਨਾਸਕ ਦਾ, ਪੂਰਾ ਸੁਪਰ ਵਧੀਆ ਹੁੰਦਾ ਜੀ ਨਾਸਕ ਦਾ ਪਿਆਜ਼ ਜੀ। ਠੀਕ ਹੈ ਜੀ, ਤੇਈ ਤੋਂ ਲੈ ਕੇ ਚੌਵੀ ਰੁਪਏ ਤੱਕ ਦਾ ਭਾਅ ਜੀ ਬੰਦ ਗੱਟੇ ਦਾ ਜੀ ਇਹ।
ਇੰਦੌਰ ਸਾਈਡ ਦਾ।
ਇਹ ਐਮਪੀ ਵਾਲਾ ਦਾ ਕੀ ਭਾਅ ਜੀ ਇੱਧਰਲੇ ਦਾ ਜੀ?
ਇਹ ਵਧੀਆ ਮਾਲ ਵੀਰੇ ਬਾਈ ਰੁਪਏ।
ਹਾਂਜੀ ਦੋਸਤੋ, ਐਮਪੀ ਵਾਲੇ ਦਾ ਪਿ- ਪਿਆਜ਼ ਦਾ ਭਾਅ ਹੈਗਾ ਜੀ, ਵਧੀਆ ਕੁਆਲਿਟੀ ਦਾ ਭਾਅ ਹੈਗਾ ਜੀ ਬਾਈ ਰੁਪਏ ਦਾ ਭਾਅ ਜੀ ਨੈਟ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ ਵੀ। ਜੇ ਕਿਸੇ ਨੇ ਲੈਣਾ ਜੀ ਤਾਂ ਹੋਲਸੇਲ ਦੇ ਰੇਟ ਤੇ ਗੱਟੇ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਲਸਣ ਦਾ ਭਾਅ ਵੀ ਬਾਬਾ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਲਸਣ ਦਾ ਕੀ ਭਾਅ ਜੀ ਬੰਦ ਡੱਬੇ ਦਾ ਕੀ ਭਾਅ ਜੀ ਇਹਦਾ?
ਲਸਣ ਪਚਾਸੀ ਰੁਪਏ ਨੱਬੇ ਰੁਪਏ ਵੀਰੇ।
ਹਾਂਜੀ ਦੋਸਤੋ, ਪਚਾਸੀ ਤੋਂ ਲੈ ਕੇ ਨੱਬੇ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਇਹ ਅੱਜ ਦਾ ਭਾਅ ਜੀ। ਇਹ ਕਿ- ਕਿਹੜਾ ਲਸਣ ਹੈ ਇਹ ਜੀ?
ਇਹ ਆਪਣਾ ਪੀਪਲੀਆਂ ਮੰਡੀ ਐਮਪੀ ਦਾ।
ਇਹ ਇਹ ਐਮਪੀ ਦਾ ਜੀ ਲਸਣ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹਦਾ।